ਹਾਂਜੀ, ਸਵਾਗਤ ਹੈ ਸਾਰੇ ਪਸ਼ੂ ਪਾਲਕ ਵੀਰਾਂ ਦਾ। ਅੱਜ ਮੈਂ ਖੜਾ ਸੀ ਪਿੰਡ ਦੀਵਾਨੇ ਤੇ ਇੱਥੇ ਇਹ ਵੀਰ ਨੇ ਇਹ ਦੋ ਵੱਛੀਆਂ ਪਰਚੇਜ ਕਰੀਆਂ ਸੀ। ਆਪਾਂ ਇਹਨਾਂ ਬਾਰੇ ਡਿਟੇਲ ਬਾਰੇ ਪੁੱਛਦੇ ਹਾਂ ਵੀਰ ਤੋਂ ਤੇ ਆਪਾਂ ਫਿਰ ਦੱਸਦੇ ਹਾਂ। ਇਹਨਾਂ ਨੂੰ ਫੀਡ ਸ਼ੁਰੂ ਕਰਾ ਰਹੇ ਹਾਂ ਤੇ ਕੀ ਆਪਾਂ ਸਾਰੀ ਗੱਲ ਪੁੱਛਦੇ ਹਾਂ। ਇਹਨਾਂ ਦਾ ਵਜਨ ਵੀ ਕਰਿਆ ਆਪਾਂ ਅੱਜ ਤੇ ਆਪਾਂ ਵੀਰ ਨਾਲ ਗੱਲ ਕਰਦੇ ਹਾਂ, ਸਾਰੀ ਗੱਲਬਾਤ ਪੁੱਛਦੇ ਹਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਕੀ ਨਾਮ ਆਪਣਾ? ਨਾਮ ਦੱਸਿਓ ਪਹਿਲਾਂ ਤਾਂ।
ਨਾਮ ਸੰਦੀਪ ਸਿੰਘ ਹੈ ਜੀ।
ਸੰਦੀਪ ਸਿੰਘ, ਪਿੰਡ ਦੀਵਾਨੇ, ਕਿਹੜਾ ਜ਼ਿਲ੍ਹਾ ਲੱਗ ਜਾਂਦਾ ਇੱਥੇ?
ਹਾਂਜੀ।
ਬਰਨਾਲਾ ਹੀ ਲੱਗਦਾ।
ਬਰਨਾਲਾ ਜ਼ਿਲ੍ਹਾ ਜੀ। ਹਾਂਜੀ।
ਠੀਕ ਹੈ। ਤੇ ਕਿੰਨੀ ਕਿੰਨੀ ਉਮਰ ਦੀਆਂ ਹੋ ਗਈਆਂ ਇਹ ਵੱਛੀਆਂ?
ਇਹ ਜੀ ਤਿੰਨ ਮਹੀਨਿਆਂ ਤੋਂ ਮੰਨ ਕੇ ਚੱਲੋ ਦਸ ਕੁ ਦਿਨ ਘੱਟ ਲਾ ਲਓ।
ਤਿੰਨ ਮਹੀਨੇ ਤੋਂ ਦਸ ਦਿਨ ਘੱਟ ਅੱਜ। ਤੇ ਤੁਸੀਂ ਕਿੰਨੀ ਉਮਰ 'ਚ ਖਰੀਦੀਆਂ ਸੀ ਇਹ?
ਹਾਂਜੀ ਹਾਂਜੀ। ਇਹ ਪੰਜ ਸੱਤ ਕੁ ਦਿਨ ਦਿਨਾਂ ਦੀਆਂ ਸੀਗੀਆਂ, ਬਸ ਇੰਨੀਆਂ ਕੁ ਸੀਗੀਆਂ।
ਸੱਤ ਕੁ ਦਿਨ ਦੀ ਉਮਰ ਸੀ ਜਿੱਦੇ ਤੁਸੀਂ ਖਰੀਦੀਆਂ।
ਹਾਂ, ਬਸ ਦੋ ਕੁ ਮਹੀਨੇ ਹੋ ਗਏ ਖਰੀਦੀਆਂ ਨੂੰ।
ਠੀਕ ਹੈ।
ਹਾਂਜੀ
ਹੁਣ ਅੱਜ ਪੌਣੇ ਤਿੰਨ ਮਹੀਨੇ ਦੀਆਂ ਹੋ ਗਈਆਂ ਇਹ।
ਹਾਂਜੀ ਹਾਂਜੀ।
ਤੇ ਆਪਾਂ ਇਹਨਾਂ ਦਾ ਵਜਨ ਨਾਪਿਆ, ਤੁਸੀਂ ਕਾਫ ਸਟਾਰਟਰ ਫੀਡ ਦਿੱਤੀ ਆ, ਤੁਸੀਂ ਹੋਰ ਕੰਪਨੀ ਦੀ ਦਿੱਤੀ ਆ ਪਹਿਲਾਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਅੱਜ ਆਪਾਂ ਇਹਨਾਂ ਦਾ ਵਜਨ ਨਾਪਿਆ, ਕਿੰਨਾ ਇੰਨਾ ਵਜਨ ਆਇਆ ਇਹਨਾਂ ਦਾ?
ਇਹਨਾਂ ਦਾ ਮੰਨ ਕੇ ਚਲੋ ਮੋਸਟਲੀ ਪਝੱਤਰ ਕੁ ਕਿੱਲੋ ਵਜਨ ਹੈਗਾ।
ਇੱਕ ਦਾ ਪਝੱਤਰ ਆਇਆ, ਦੂਸਰੀ ਦਾ ਵੀ ਦੱਸ ਦਿਓ।
ਹਾਂ, ਇੱਕ ਦਾ, ਹਾਂ, ਦੂਜੀ ਦਾ ਅਠੱਤਰ ਕਿੱਲੋ ਹੈ ਜੀ।
ਦੂਜੀ ਦਾ ਅਠੱਤਰ ਆਇਆ।
ਹਾਂਜੀ ਹਾਂਜੀ।
ਤੁਸੀਂ ਕਾਫ ਸਟਾਰਟਰ ਵੀ ਪਾਈ ਆ। ਦੇਖੋ, ਜੇ ਆਪਾਂ ਸਾਇੰਸ ਦੇ ਅਕੋਰਡਿੰਗ ਚੱਲ ਗਏ, ਸਹੀ ਕਾਫ ਸਟਾਰਟਰ ਜੇ ਫੀਡ ਆ ਪ੍ਰੋਪਰ ਸਹੀ ਫੀਡ ਮਿਲਦੀ ਆ ਤਾਂ ਆਪਣਾ ਘੱਟੋ ਘੱਟ ਨੌ ਸੌ ਗ੍ਰਾਮ ਇੱਕ ਦਿਨ ਦਾ ਵਜਨ ਵਧਣਾ ਚਾਹੀਦਾ।
ਹਾਂਜੀ
ਇਹ ਸਹੀ ਹੈ।
ਹਾਂਜੀ।
ਜ਼ਿਆਦਾ ਵਧੂਗਾ ਤਾਂ ਵੀ ਗਲਤ ਹੈ, ਘੱਟ ਵਧੂਗਾ ਤਾਂ ਵੀ ਗਲਤ ਹੈ।
ਠੀਕ ਹੈ।
ਠੀਕ ਹੈ। ਅਤੇ ਅੱਜ ਆਪਾਂ ਵੀਰ ਨੇ ਚੈਲੰਜ ਦੀ ਤਰ੍ਹਾਂ ਇੱਕ ਚੈਲੰਜ ਹੀ ਲਿਆ ਹੈਗਾ। ਅੱਜ ਆਪਾਂ ਇਹਨਾਂ ਨੂੰ ਫੀਡ ਸ਼ੁਰੂ ਕਰਾ ਰਹੇ ਹਾਂ ਮੈਪਲੀ ਦੀ ਗਰੋਵਰ ਫੀਡ। ਠੀਕ ਹੈ ਨਾ ਵੀਰੇ?
ਹਾਂਜੀ, ਠੀਕ ਹੈ ਜੀ।
ਗਰੋਵਰ ਹੀ ਸ਼ੁਰੂ ਕਰੀਏ ਨਾ?
ਹਾਂਜੀ, ਗਰੋਵਰ।
ਅੱਜ ਵੀਰ ਨੇ ਪਾਤੀ, ਆਪਾਂ ਦਿਖਾ ਵੀ ਦਿੰਦੇ ਹਾਂ। ਇਹ ਵੱਛੀ ਖਾ ਰਹੀ ਹੈ। ਇੱਕ ਤਾਂ ਅੱਜ ਪਹਿਲਾ ਦਿਨ ਹੀ ਹੈ ਨਾ ਪਾਈ ਨੂੰ?
ਹਾਂਜੀ, ਪਹਿਲਾ ਦਿਨ ਜੀ।
ਅੱਜ ਪਹਿਲਾ ਦਿਨ ਆ ਅਤੇ ਪਹਿਲੇ ਦਿਨ ਹੀ ਖਾਣ ਲੱਗ ਗਈਆਂ ਵੱਛੀਆਂ। ਇਹ ਬਹੁਤ ਵੱਡੀ ਗੱਲ ਹੁੰਦੀ ਆ, ਛੇਤੀ ਛੇਤੀ ਨਵਾਂ ਨਵੀਂ ਫੀਡ ਐਕਸੈਪਟ ਨਹੀਂ ਕਰਦਾ ਕੋਈ ਵੀ ਬਛਰੂ ਹੁੰਦਾ। ਅਤੇ ਆਪਾਂ ਦਿਖਾਵਾਂਗੇ ਬਾਅਦ 'ਚ ਉਹਨਾਂ ਦੀ ਸਾਈਨਿੰਗ ਵੀ, ਇਹਨਾਂ ਦੀ ਗਰੋਥ ਵੀ। ਆਪਾਂ ਬਾਹਲਾ ਨਹੀਂ ਤਾਂ ਮਹੀਨੇ ਡੇਢ ਮਹੀਨੇ 'ਤੇ ਦੁਬਾਰਾ ਵਜਨ ਕਰਕੇ ਪੰਜਾਹ ਦਿਨ ਬਾਅਦ ਦੁਬਾਰਾ ਦਿਖਾਵਾਂਗੇ ਵੀ ਕਿਸ ਤਰ੍ਹਾਂ ਰਹੀ ਇਹਨਾਂ ਦੀ ਗਰੋਥ, ਕਿੰਨਾ ਕੁ ਫਰਕ ਪਿਆ, ਕਿੰਨਾ ਕੁ ਵਜਨ ਦਾ ਵਜਨ ਇਨਕਰੀਜ਼ ਕਰਿਆ ਇਹਨਾਂ ਨੇ। ਅਤੇ ਦੇਖੋ ਵੀਰ ਨੇ ਆਪਾਂ ਵੀਰ ਆਈ ਦੋ ਮਿੰਟ ਗੱਲ ਕਰਨੀ ਆ। ਕਿੰਨੇ ਦੀਆਂ ਵੱਛੀਆਂ ਲਈਆਂ ਸੀ ਸੱਚ? ਇਹ ਤਾਂ ਪਰ ਗੱਲ ਹੀ ਨਹੀਂ ਕਰੀ।
ਇਹ ਜੀ ਪੰਜਾਹ ਹਜ਼ਾਰ ਦੀਆਂ ਲਿਆਂਦੀਆਂ ਸੀ ਦੋ ਜੀ।
ਪੰਜਾਹ ਹਜ਼ਾਰ ਦੀਆਂ ਦੋਨੇ ਵੱਛੀਆਂ ਲਈਆਂ ਤੁਸੀਂ, ਪੱਚੀ ਪੱਚੀ ਹਜ਼ਾਰ ਦੀ ਇੱਕ ਇੱਕ ਵੱਛੀ ਲਈ ਹੈ।
ਹਾਂਜੀ। ਹਾਂਜੀ, ਪੱਚੀ ਪੱਚੀ ਹਜ਼ਾਰ ਦੀ।
ਕਿਹੜੇ ਕਿਹੜੇ ਸੀਮਨ ਦੀਆਂ ਦੱਸੀਆਂ ਤੁਹਾਨੂੰ ਫਾਰਮਰਾਂ ਨੇ?
ਇਹ ਦੋਨੇ ਪੀ ਡੀ ਐਫ ਕੇਨ ਦੀਆਂ ਜੀ।
ਕੇਨ ਦੀਆਂ ਵੱਛੀਆਂ ਨੇ ਇਹ।
ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਬਰੀਡ ਤਾਂ ਇੱਕ ਨੰਬਰ ਹੈ, ਪਰ ਹੁਣ ਇੱਥੇ ਵੀਰ ਇਹੀ ਮਾਰ ਖਾ ਗਿਆ ਸੀਗਾ ਵੀ ਉਸ ਜਿਹੋ ਜਿਹੀ ਬਰੀਡ ਆ ਉਹੋ ਜਿਹੀ ਇਹਨਾਂ ਨੂੰ ਫੀਡ ਨਹੀਂ ਮਿਲੀ ਅਤੇ ਤਾਂ ਹੀ ਉਹ ਵਜਨ ਨਹੀਂ ਇਨਕਰੀਜ਼ ਕਰ ਰਹੀਆਂ। ਤਾਂ ਵੀਰ ਨੇ ਆਪਣੇ ਨਾਲ ਸੰਪਰਕ ਕਰਿਆ ਅਤੇ ਮੈਂ ਆ ਕੇ ਦੇਖੀਆਂ, ਫਿਰ ਆਪਾਂ ਇਹਨਾਂ ਨੂੰ ਹੁਣ ਫੀਡ ਸ਼ੁਰੂ ਕਰਾ ਰਹੇ ਹਾਂ। ਇਹਨਾਂ ਨੇ ਪਹਿਲਾਂ ਫੀਡ ਮੈਥੋਂ ਚੱਕ ਲਏ ਸੀ, ਕਹਿੰਦੇ ਵੱਛੀਆਂ ਦੇਖ ਕੇ ਉਹ 'ਤੇ ਦੇਖ ਕੇ ਆਪਾਂ ਫਿਰ ਅੱਜ ਦੇਖ ਲਈ ਵੀ ਉਹਨਾਂ ਨੇ ਸ਼ੁਰੂ ਵੀ ਕਰਤੀ। ਅਤੇ ਠੀਕ ਹੈ ਜੀ, ਜੋ ਵੀ ਵੀਰ ਵੀਡੀਓ ਜੁੜੇ ਐਂਡ ਤੱਕ ਧੰਨਵਾਦ। ਜਿਵੇਂ ਆਪਾਂ ਪਹਿਲਾਂ ਵੀ ਚੈਲੰਜ ਲਿਆ ਸੀ, ਵੱਛੀਆਂ ਤਿਆਰ ਕਰਕੇ ਦਿਖਾਂਗਾ ਸੀ ਉਹ, ਤਾਂ ਇਹ ਵੀ ਆਪਾਂ ਦੁਬਾਰਾ ਦਿਖਾਵਾਂਗੇ। ਵੱਛੀਆਂ ਦੋ ਹੀ ਨੇ, ਤਾਂ ਕਰਕੇ ਵੀਡੀਓ ਵੀ ਆਪਾਂ ਥੋੜ੍ਹੀ ਛੋਟੀ ਬਣਾਈ ਆ। ਮੈਂ ਸ਼ੋਰਟ 'ਚ ਆਪਾਂ ਥੋੜ੍ਹੀ ਬਣਾ ਲੈਂਦੇ ਹਾਂ ਇੱਕ ਵੀਡੀਓ, ਤਾਂ ਕਰਕੇ ਵੀ ਯਾਦ ਵੀ ਰਹਿ ਜੇ, ਦੁਬਾਰੇ ਰਿਕਾਰਡ ਵੀ ਰਹਿ ਜਾਂਦਾ, ਕਿਉਂਕਿ ਇੱਕ ਵਾਰ ਦਿਖਾ ਤਾਂ ਦਿੰਦਾ ਜਾਂ ਤਾਂ ਬੰਦਾ ਦਿਖਾ ਦਿੰਦੇ ਆ ਵੀ ਸਾਡੀ ਫੀਡ ਪੈਕੇਜ ਹੀ ਆਹ ਹਾਲ ਆ ਵੱਛੀਆਂ, ਠੀਕ ਹੈ। ਦੁਬਾਰਾ ਨਹੀਂ ਦਿਖਾਉਂਦਾ ਹੈਗਾ ਵੀ ਪਹਿਲਾਂ ਕਿੰਨਾ ਟਾਈਮ ਸ਼ੁਰੂ ਕਰੀ ਸੀ ਜਾਂ ਕਿੰਨੇ ਕੁ ਚਿਰ ਹੋ ਗਿਆ ਪਾਉਂਦੇ ਨੂੰ। ਆਪਾਂ ਪੰਜਾਹ ਦਿਨਾਂ ਬਾਅਦ ਹੀ ਦੁਬਾਰਾ ਦਿਖਾ ਦਿਆਂਗੇ ਵੀ ਕਿੰਨਾ ਕੁ ਫਰਕ ਪਿਆ। ਇੱਕ ਆਪਾਂ ਪਹਿਲਾਂ ਵੀ ਦਿਖਾਉਂਦੇ ਹਾਂ, ਬਾਅਦ 'ਚ ਵੀ ਦਿਖਾਉਂਦੇ ਹਾਂ, ਇਹ ਤਾਂ ਹੀ ਵੀਡੀਓ ਸ਼ੂਟ ਕਰਦੇ ਹਾਂ। ਠੀਕ ਹੈ ਵੀਰੇ, ਧੰਨਵਾਦ। ਵੀਡੀਓ ਜੁੜਨ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।